ਪਤਾ ਨਹੀਂ ਕੀ ਮਾੜਾ ਕਰਤਾ ਸੀ ਮੈਂ ਰੱਬ ਦਾ। ਮਾਂ ਤਾਂ ਚੱਲ ਖੋਈ ਖੋਈ ਸੀ ਮੇਰੇ ਤੋਂ, ਘੱਟੋ ਘੱਟ ਮੇਰੇ ਲਵੇ ਮੇਰਾ ਪਿਓ ਤਾਂ ਛੱਡ ਦਿੰਦਾ ਰੱਬਾ। ਇੱਕ ਜਵਾਕ ਨੂੰ ਤਾਂ ਆਪਦੇ ਮਾਂ ਪਿਓ ਦਾ ਬਰਾਬਰ ਪਿਆਰ ਚਾਹੀਦਾ ਹੁੰਦਾ। ਜਿੱਥੇ ਮੈਨੂੰ ਮਾਂ ਦਾ ਪਿਆਰ ਚਾਹੀਦਾ ਸੀ, ਉਦੋਂ ਤੂੰ ਮਾਂ ਖੋਹ ਲਈ। ਜੇ ਪਿਓ ਦਾ ਚਾਹੀਦਾ ਸੀ, ਪਿਓ ਖੋਹ ਲਿਆ। ਪਰ ਚੱਲ ਕੋਈ ਗੱਲ ਨਹੀਂ, ਬੇਸ਼ੱਕ ਮਤਰੇਈ ਮਾਂ ਏ, ਪਰ ਮੋਹ ਤਾਂ ਮੈਨੂੰ ਆਪਦਿਆਂ ਤੋਂ ਵੀ ਵੱਧ ਕੇ ਕਰਦੀ ਆ। ਇਹਦਾ ਅਹਿਸਾਨ ਵੀ ਮੈਂ ਕਦੇ ਨਹੀਂ ਭੁੱਲ ਸਕਦੀ, ਜਿਹਨੇ ਮੈਨੂੰ ਪਾਲ ਪਲੋਸ ਕੇ ਏਡੀ ਵੱਡੀ ਕਰਤਾ, ਆਪਦੀ ਧੀ ਦੇ ਹਮੇਸ਼ਾ ਬਰਾਬਰ ਸਮਝਿਆ। ਬਾਕੀ ਤਾਂ ਜੋ ਕਰਮਾਂ 'ਚ ਲਿਖਿਆ ਉਹੀ ਹੋਣਾ।
ਮਨਪ੍ਰੀਤ।
ਹਾਂ।
ਕੀ ਕਰੀ ਜਾਂਦੀ ਆ?
ਕੁਛ ਨਹੀਂ ਯਾਰ, ਤੈਨੂੰ ਪਤਾ ਤਾਂ ਹੈ ਮੇਰੇ ਕੋਲ ਤਾਂ ਇੱਕ ਹੀ ਕੰਮ ਹੁੰਦਾ ਬਸ, ਪੜ੍ਹਾਈ ਪੜ੍ਹਾਈ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਪਹਿਲੇ ਤਾਂ ਤੈਨੂੰ ਵਧਾਈਆਂ ਹੋਣ।
ਹਾਂ। ਕਾਹਦੀਆਂ?
ਲੈ, ਤੇਰੇ ਰਿਸ਼ਤੇ ਦੀਆਂ। ਹੁਣ ਤਾਂ ਫਿਰ ਤੂੰ ਕੈਨੇਡਾ ਵਾਲੀ ਹੋ ਜਾਏਂਗੀ ਹੈ, ਸਾਨੂੰ ਤਾਂ ਫਿਰ ਭੁੱਲ ਹੀ ਜਾਏਂਗੀ ਤੂੰ।
ਹਾਂ ਨਹੀਂ, ਤੂੰ ਤਾਂ ਮੇਰੀ ਛੋਟੀ ਭੈਣ ਆ, ਐਂ ਥੋੜੀ ਤੈਨੂੰ ਭੁੱਲ ਜਾਊ।